ਫ਼ਾਜ਼ਿਲਕਾ ਦੇ ਸਰਹੱਦੀ ਅ, ਪਿੰਡਾਂ ਦੇ ਵਿੱਚ ਹੜ੍ਹਾਂ ਦੀ ਤਬਾਹੀ ਤੋਂ ਬਾਅਦ ਕਿਸਾਨ ਮੁੜ ਆਪਣੇ ਪੈਰਾਂ ਤੇ ਖੜੇ ਹੋਣ ਦੇ ਲਈ ਪੂਰੀ ਤਰ੍ਹਾਂ ਵਾਹ ਲਾ ਰਹੇ ਨੇ। ਪਿੰਡ ਝੰਜੜ ਭੈਣੀ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਕਿਸਾਨਾਂ ਨੇ ਹੜ੍ਹ ਕਾਰਨ ਉੱਜੜ ਚੁੱਕੀਆਂ ਆਪਣੀਆਂ ਜ਼ਮੀਨਾਂ ਨੂੰ ਮੁੜ ਵਾਹੀਯੋਗ ਬਣਾਉਣ ਦੇ ਲਈ ਟਰੈਕਟਰਾਂ ਨਾਲ ਵਾਹੀ ਸ਼ੁਰੂ ਕੀਤੀ ਹੈ। ਉਹ ਹਰ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਦੀ ਜ਼ਮੀਨ ਅਗਲੀ ਫਸਲ ਦੇ ਲਈ ਤਿਆਰ ਕੀਤੀ ਜਾ ਸਕੇ। ਹਾਲਾਂਕਿ ਇਸ ਦੌਰਾਨ ਕਿਸਾਨਾਂ ਦੀਆਂ ਮੁਸ਼ਕਲਾਂ ਘੱਟ ਨਹੀਂ ਰਹੀਆਂ, ਕਿਉਂਕਿ ਇਲਾਕੇ ਦੇ ਸੈਂਕੜੇ ਏਕੜ ਖੇਤਾਂ ਦੇ ਵਿੱਚ ਅਜੇ ਵੀ ਪਾਣੀ ਜਿਹੜਾ ਕਿ ਹੜ੍ਹਾਂ ਦਾ ਖੜਿਆ ਹੋਇਆ, ਜ਼ਮੀਨ ਦਲਦਲੀ ਬਣੀ ਹੋਈ ਹੈ। ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਬਹੁਤੇ ਕਿਸਾਨਾਂ ਦੇ ਲਈ ਆਉਣ ਵਾਲੀ ਕਣਕ ਦੀ ਬਿਜਾਈ ਕਰਨਾ ਵੀ ਇੱਕ ਵੱਡੀ ਚੁਣੌਤੀ ਬਣ ਗਿਆ, ਜਿਸ ਦੇ ਨਾਲ ਉਹਨਾਂ ਦੇ ਭਵਿੱਖ ਤੇ ਚਿੰਤਾ ਦੇ ਬੱਦਲ ਮੰਡਰਾ ਰਹੇ ਨੇ। ਫ਼ਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਕਿਸਾਨਾਂ ਨੇ ਦੱਸਿਆ ਕਿ ਹੜ੍ਹ ਦੀ ਭਿਆਨਕ ਮਾਰ ਤੋਂ ਉਭਰਨ ਦੇ ਲਈ ਦਿਨ ਰਾਤ ਇੱਕ ਕਰ ਰਹੇ ਨੇ। ਪਿੰਡ ਝੰਗੜ ਭੈਣੀ ਸਮੇਤ ਕਈ ਇਲਾਕਿਆਂ ਦੇ ਵਿੱਚ ਕਿਸਾਨਾਂ ਨੇ ਹਿੰਮਤ ਨਾ ਹਾਰਦਿਆਂ ਆਪਣੀ ਉਜੜੀਆਂ ਜ਼ਮੀਨਾਂ ਨੂੰ ਟਰੈਕਟਰਾਂ ਦੇ ਨਾਲ ਮੁੜ ਜਿਹੜਾ ਕਿ ਤਿਆਰ ਕਰਨਾ ਸ਼ੁਰੂ ਕਰ ਦਿੱਤਾ।
ਇਹ ਪਿੰਡ ਵਾਸੀਆਂ ਜੀ ਆਪਦੀ ਮੋਟਰ ਲਿਆ ਕੇ ਲਾਈ ਏ ਤੇ ਲਾਈਟ ਵੀ ਇੱਥੋਂ ਜੀ ਟਰਾਂਸਫਾਰਮਰ ਨੇੜੇ ਹੈਗਾ ਸੀ, ਉੱਥੋਂ ਲਾ ਕੇ ਤੇ ਇਹ ਪਾਈਪ ਲਾਈ ਨੇ ਜੀ। ਤੇ ਅੱਗੇ ਜੀ ਆਪਣਾ ਜਿਹੜਾ ਪਿੰਡ ਦਾ ਰਿਸੀਵਰ ਜਾਂਦਾ ਦਰਿਆ ਨੂੰ, ਤੇ ਉਹ ਉਹਦੇ ਵਿੱਚ ਪਾਣੀ ਇਹ ਪਾ ਰਹੇ ਨੇ ਤੇ ਪਿੰਡ ਵਾਸੀ ਆਪ ਹੀ ਵਿਚਾਰੇ ਇਹ ਲੱਗ ਕੇ ਤੇ ਆਪਦੇ ਸੰਯੋਗ ਨਾਲ ਰਲ ਮਿਲ ਕੇ ਪਾਣੀ ਕਢਾ ਰਹੇ ਨੇ। ਬਾਕੀ ਪਾਣੀ ਵਾਹਵਾ ਥਾਂ 'ਚ ਖੜਾ ਹੈ ਵੀ ਜੇ ਆਪਾਂ ਕੋਈ ਆਈਡੀਆ ਲਾਈਏ ਤਾਂ ਹਾਲੇ ਤਾਂ ਵੀ ਪਾਣੀ ਬਹੁਤ ਵੀ ਸੌ ਦੇ ਕਰੀਬ ਖੜਾ ਹੈ ਕਿੱਲੇ 'ਚ ਪਾਣੀ। ਅੱਗੇ ਬੁੱਢਾ ਦਰਿਆ ਜਿੰਨਾ ਵੱਜਦਾ ਉਹਦੇ 'ਚ ਪਾਣੀ ਖੜਿਆ ਹੈ। ਬਾਕੀ ਜਿੰਨਾ ਕੋ ਵਿਚਾਰਾ ਕੋ ਨਿਕਲਦਾ ਆਪਦੇ ਸੰਯੋਗ ਨਾਲ ਵੀ ਪਾਣੀ ਕਢਾ ਰਹੇ ਨੇ। ਬਾਕੀ ਜਿੱਥੇ ਤੱਕ ਜਿੰਨਾ ਤੱਕ ਇਹਨਾਂ ਦੀ ਪਹੁੰਚ ਉਹਨਾਂ ਤੱਕ ਤਾਂ ਵਿਚਾਰੇ ਕਰ ਰਹੇ ਨੇ। ਬਾਕੀ ਜਿੱਥੇ ਇਹਨਾਂ ਦੀ ਪਹੁੰਚ ਨਹੀਂ ਹੈਗੀ, ਉੱਥੇ ਸਰਕਾਰਾਂ ਦਾ ਵੀ ਹੱਕ ਬਣਦਾ ਕਿ ਕੋਈ ਪੱਖੇ ਦੇ ਦੇਵਣ ਤੇ ਕੋਈ।
ਲਗਭਗ ਸੌ ਕੁ ਏਕੜ ਚ ਇੱਥੇ ਖੜਾ ਹੈ। ਅੱਗੇ ਰਾਮ ਸਿੰਘ ਵਾਲੀ ਭੈਣੀ ਤੋਂ ਥੱਲੇ ਹੈਗਾ, ਉੱਥੇ ਪੰਜਾਹ ਸੱਠ ਕਿੱਲੇ ਚ ਉੱਥੇ ਖੜਾ ਹੈ। ਬੁੱਢਾ ਦਰਿਆ ਨਾਲਾ ਵੱਜਦਾ ਹੈ, ਉਹਦੇ ਵਿੱਚ ਦੋ ਤਿੰਨ ਸੌ ਕਿੱਲਾ ਜਿਹੜਾ ਉਹਦੇ 'ਚ ਪਾਣੀ ਖੜਾ ਹੈ। ਪਾਣੀ ਜੀ ਉਧਰ ਤਾਂ ਨਹੀਂ ਨਿਕਲ ਰਿਹਾ, ਜਿਹੜਾ ਬੁੱਢਾ ਦਰਿਆ ਵੱਜਦਾ ਨਾਲਾ, ਗੱਟੀ ਨੰਬਰ ਇੱਕ ਨੂੰ ਸੜਕ ਜਾਂਦੀ ਹੈ, ਉੱਥੇ ਪੁਲ ਹੈਗਾ, ਉਹ ਪਾਣੀ ਤਾਂ ਜਿਹੜਾ ਉਹ ਉੱਥੇ ਹੀ ਸੁੱਕੇਗਾ। ਉਹਨਾਂ ਦਾ ਜਿਹੜਾ ਕਣਕ ਬੀਜਣੀ ਮੁਸ਼ਕਲ ਹੈ। ਤਿੰਨ ਸੌ ਕਿੱਲਾ, ਸਾਢੇ ਤਿੰਨ ਸੌ, ਚਾਰ ਸੌ ਬਣ ਜਾਏ। ਉਹ ਤਾਰਾਂ ਪਿੰਡ ਗਲਾਬਾ ਪੈਣੀ ਬੱਲੇ ਸ਼ਾਹ ਠਾੜ ਤੋਂ ਲੈ ਕੇ ਇਹ ਤੇਜਾ ਰਵੇਲਾ।